ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫੇਰ ਮੈਂ ਤੁਹਾਡੇ ਅੱਗੇ ਹਾਜ਼ਰ ਹਾਂ ਆਪਣੀ ਇੱਕ ਨਵੀਂ ਕਵਿਤਾ ਲੈ ਕੇ, ਮੇਰੀ ਮਾਂ ਦਾ ਪਰਛਾਵਾਂ। ਜਿਵੇਂ ਜਿਵੇਂ ਆਪਾਂ ਆਪਣੀ ਉਮਰਾਂ 'ਚ ਵੱਧਦੇ ਜਾਂਦੇ ਹਾਂ, ਕਿਤੇ ਨਾ ਕਿਤੇ ਆਪਣਾ ਮਢੰਗਾ, ਆਪਣਾ ਰੰਗ ਰੂਪ ਅਤੇ ਆਪਣੀਆਂ ਆਦਤਾਂ ਆਪਣੇ ਪੇਰੈਂਟਸ ਵਰਗੀਆਂ ਬਣਦੀਆਂ ਜਾਂਦੀਆਂ ਨੇ, ਆਪਣੇ ਮਾਂ-ਬਾਪ ਵਰਗੀਆਂ ਬਣਦੀਆਂ ਜਾਂਦੀਆਂ ਨੇ। ਇਹੀ ਗੱਲ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਇਹ ਕਵਿਤਾ ਲਿਖੀ ਹੈ। ਕਿਉਂਕਿ ਇਹ ਇੱਕ ਇਮੋਸ਼ਨਲ ਕਵਿਤਾ ਹੈ ਅਤੇ ਮੈਂ ਇਹਨੂੰ ਥੋੜ੍ਹਾ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਕੋਈ ਪ੍ਰੋਫੈਸ਼ਨਲ ਸਿੰਗਰ ਨਹੀਂ ਹੈਗੀ ਅਤੇ ਇਸ ਕਰਕੇ ਮੇਰੇ ਸੁਰ ਤਾਲ ਜ਼ਰੂਰ ਉੱਤੇ ਥੱਲੇ ਹੋਣਗੇ। ਜਿੱਥੇ ਤੱਕ ਹੋ ਸਕੇ ਉਹਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰਿਓ। ਅਤੇ ਇਹ ਜਿਹੜੀ ਕਵਿਤਾ ਹੈ, ਇਹਦੇ ਜਿਹੜੇ ਲਿਰਿਕਸ ਨੇ, ਇਹਦਾ ਜਿਹੜੀ ਲੇਖੀ ਹੈ, ਉਹਦੇ 'ਤੇ ਥੋੜ੍ਹਾ ਧਿਆਨ ਦਿਓ। ਅਤੇ ਪੇਸ਼ ਕਰਦੀ ਹਾਂ ਮੈਂ। ਮੇਰੇ ਅਕਸ 'ਚ ਤੇਰੀ ਚਮਕੋਰ ਪੈਂਦੀ ਐ ਮਾਏ, ਤੋਰ ਵਿੱਚ ਤੇਰੀ ਲਚਕੋਰ ਪੈਂਦੀ ਐ। ਅਕਸ ਹੁੰਦਾ ਜਿਹੜਾ ਮਿਰਰ ਦੇ ਵਿੱਚ ਤੁਹਾਨੂੰ ਆਪਣੀ ਰਿਫਲੈਕਸ਼ਨ ਦਿਖਦੀ ਹੈ, ਉਹਨੂੰ ਅਕਸ ਕਹਿੰਦੇ ਆ। ਅੱਗੇ ਪੇਸ਼ ਕੀਤਾ ਹੈ। ਅੱਗ ਲੱਗੇ ਰੀਤਾਂ ਜਿੰਨਾ ਵਿਛੋੜਾ ਧੀਆਂ ਪਾਇਆ ਏ, ਚਹਿਕਦੀਆਂ ਕੁੰਜਾਂ ਨੂੰ ਖਾਮੋਸ਼ ਜਾ ਕਰਾਇਆ ਏ। ਰਸਮਾਂ ਦੇ ਕਿੱਲਿਆਂ 'ਤੇ ਬੰਨੀ ਜ਼ਿੰਮੇਵਾਰੀਆਂ ਤੇ, ਰਸਮਾਂ ਦੇ ਕਿੱਲਿਆਂ 'ਚ ਬੰਨੀ ਜ਼ਿੰਮੇਵਾਰੀਆਂ 'ਤੇ, ਬਾਗੀ ਹੋਏ ਪਤੰਗਾਂ ਦੀ ਕੋਈ ਡੋਰ ਖਹਿੰਦੀ ਏ ਮਾਏ, ਮੇਰੇ ਅਕਸ 'ਚ ਤੇਰੀ ਚਮਕੋਰ ਪੈਂਦੀ ਐ। ਚਿਹਰੇ ਦੀਆਂ ਲੀਕਾਂ ਦਾ ਮੜੰਗਾ ਤੇਰਾ ਜਾਪਦਾ, ਹੱਥਾਂ ਦੀਆਂ ਨਾੜਾਂ ਦਾ ਰੰਗਾ ਤੇਰਾ ਜਾਪਦਾ। ਝਿੜਕਾਂ ਜੇ ਮਾਸਾ ਜਿਹਾ ਕਦੇ ਤੇਰੀ ਦੋਹਤੜੀ ਨੂੰ, ਝਿੜਕਾਂ ਜੇ ਮਾਸਾ ਜਿਹਾ ਕਦੇ ਤੇਰੀ ਦੋਹਤੜੀ ਨੂੰ, ਨਾਨੀ ਦੇ ਸੁਭਾਅ ਦੀ ਗੱਲ ਤੋਰ ਲੈਂਦੀ ਐ ਮਾਏ, ਮੇਰੇ ਅਕਸ 'ਚ ਤੇਰੀ ਚਮਕੋਰ ਪੈਂਦੀ ਐ। ਤੇਰੀ ਦਿੱਤੀ ਸਿੱਖਾਂ ਨੂੰ ਮੈਂ ਸਮੇਂ 'ਚ ਪਰੋਈ ਜਾਵਾਂ, ਮੱਥੇ ਦੀਆਂ ਤਿਉੜੀਆਂ ਨੂੰ ਹਾਸੇ 'ਚ ਨਰੋਈ ਜਾਵਾਂ। ਪਹਾੜ ਜਿਹੀ ਜ਼ਿੰਦਗੀ ਨੂੰ ਖਿੱਚਾਂ ਜਦੋਂ ਮੋਢਿਆਂ ਮੈਂ, ਪਹਾੜ ਜਿਹੀ ਜ਼ਿੰਦਗੀ ਨੂੰ ਖਿੱਚਾਂ ਜਦੋਂ ਮੋਢਿਆਂ ਮੈਂ, ਤੇਰੀ ਨਿੱਘੀ ਜਿਹੀ ਬੁੱਕਲਾਂ ਦੀ ਲੋੜ ਪੈਂਦੀ ਐ ਮਾਏ, ਮੇਰੇ ਅਕਸ 'ਚ ਤੇਰੀ ਚਮਕੋਰ ਪੈਂਦੀ ਐ। ਆਖਰੀ ਚਾਰ ਲਾਈਨਾਂ ਪੇਸ਼ ਕੀਤੀਆਂ ਨੇ। ਹੱਸ ਹੱਸ ਕਰਾਂ ਗੱਲਾਂ ਰੋਜ਼ ਤੇਰੇ ਨਾਲ ਵੇ। ਫੋਨ ਤੇ ਗੱਲਾਂ ਕਰਦੇ ਆ ਨਾ ਆਪਾਂ। ਹੱਸ ਹੱਸ ਕਰਾਂ ਗੱਲਾਂ ਰੋਜ਼ ਤੇਰੇ ਨਾਲ ਵੇ, ਲੱਖ ਪਵਾਂ ਟਾਲੀ ਜਾਵਾਂ ਜ਼ਖਮਾਂ ਦਾ ਹਾਲ ਵੇ। ਖੋਰੇ ਕਿੰਜ ਮੇਰਿਆਂ ਸਾਹਾਂ ਦਿਆਂ ਹੋਂਕਿਆਂ ਦੀ, ਖੋਰੇ ਕਿੰਜ ਮੇਰਿਆਂ ਸਾਹਾਂ ਦਿਆਂ ਹੋਂਕਿਆਂ ਦੀ, ਬੇਜਾਨੀ ਜਿਹੀ ਨਬਜ਼ ਟਟੋਲ ਲੈਨੀ ਏ ਮਾਏ, ਮੇਰੇ ਅਕਸ 'ਚ ਤੇਰੀ ਚਮਕੋਰ ਪੈਂਦੀ ਐ, ਮੇਰੀ ਤੋਰ ਵਿੱਚ ਤੇਰੀ ਲਚਕੋਰ ਪੈਂਦੀ ਐ। ਧੰਨਵਾਦ ਜੀ ਤੁਹਾਡਾ ਸੁਣਨ ਦਾ, ਅਤੇ ਮੈਨੂੰ ਜ਼ਰੂਰ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਕਵਿਤਾ ਕਿੱਦਾਂ ਦੀ ਲੱਗੀ। Thank you ਜੀ।